Punjab ਦੇ ਡਿਪਟੀ ਸੀਐਮ ਸੁਖਬੀਰ ਬਾਦਲ ਸਿਆਸਤ ਛੱਡਣ ਨੂੰ ਤਿਆਰ ਹੋ ਗਏ, ਪਰ ਹਾਂ ਕੁਝ ਸ਼ਰਤਾਂ ਨੇ। ਸੁਣੋ ਸੁਖਬੀਰ ਬਾਦਲ ਕਾਂਗਰਸ ਨੂੰ ਟਿੱਚਰਾਂ ਕਰ ਕਿਵੇਂ ਕਰ ਰਹੇ ਨੇ ਸਿਆਸਤ ਛੱਡਣ ਦੇ ਦਾਅਵੇ।
ਕਿ ਸਭ ਤੋਂ ਵੱਡੀ ਲੁਟੇਰੀ ਪਾਰਟੀ ਜਿਹਨੇ ਜ਼ੁਲਮ ਕੀਤਾ, ਲੁੱਟਿਆ, ਦੇਸ਼ ਨੂੰ ਬਰਬਾਦ ਕੀਤਾ, ਉਹ ਕਾਂਗਰਸ ਹੈ। ਕਾਂਗਰਸ ਮੈਂ ਤੁਹਾਨੂੰ ਸਹੀ ਦੱਸਾਂ ਖਤਮ ਹੋ ਗਈ। ਕਿਉਂ ਖਤਮ ਹੋਈ ਹੈ? ਖਤਮ ਤਾਂ ਹੋਈ ਹੈ, ਕਾਂਗਰਸ ਦੀ ਪ੍ਰਧਾਨ ਕੌਣ ਹੈ? ਸੋਨੀਆ ਗਾਂਧੀ ਹੈ। ਸੋਨੀਆ ਗਾਂਧੀ ਕਿਤੇ ਕਿਸੇ ਮੁਹੱਲੇ 'ਚ ਗਈ ਹੈ? ਜਿਵੇਂ ਮੈਂ ਅਕਾਲੀ ਦਲ ਦਾ ਪ੍ਰਧਾਨ ਹਾਂ, ਤੁਹਾਡੇ ਇੱਥੇ ਮੈਂ delhi ਦੀ ਗਲੀਆਂ ਗਲੀਆਂ 'ਚ ਫਿਰਿਆ, ਮੈਨੂੰ ਪਤਾ ਹੈ ਕਿ delhi ਦੇ ਲੋਕ ਹੁਣ ਕੀ ਮੁਸ਼ਕਲ 'ਚ ਹੈ। ਮੈਨੂੰ ਪਤਾ Punjab ਦੇ ਕਿਸ ਪਿੰਡ 'ਚ ਕੀ ਸਮੱਸਿਆ ਹੈ, ਕਿਹੜੇ ਮੁਹੱਲੇ 'ਚ ਕੀ ਸਮੱਸਿਆ ਹੈ, ਲੋਕੀ ਕੀ ਖਾਂਦੇ ਆ, ਕੀ ਚਾਹੁੰਦੇ ਆ। ਸੋਨੀਆ ਗਾਂਧੀ ਨੂੰ ਪਤਾ ਹੈ। ਉਹ ਬਾਹਰੋਂ ਹੈਲੀਕਾਪਟਰ ਤੇ ਆਉਂਦੀ ਹੈ, ਵੱਡੇ ਮੈਦਾਨ ਵਿੱਚ ਉਹਦੀ ਸਪੀਚ ਕਰਾਉਣ ਦੇ ਨਾਲੇ ਰਾਹੁਲ ਗਾਂਧੀ ਦੀ। ਮੈਂ ਕਿਹਾ ਮੈਂ ਤੁਹਾਡੇ ਘਰੇ ਬੁਲਾ ਲਓ, ਮੈਨੂੰ ਮੱਕੀ ਦੀ ਰੋਟੀ ਖਵਾ ਦਿਓ, ਨਾਲ ਬਹਿ ਕੇ ਖਾ ਲੂੰਗਾ, ਮੂੰਗੀ ਦੀ ਦਾਲ ਨਾਲ ਖਾ ਲੂੰਗਾ। ਤੇ ਸੋਨੀਆ ਗਾਂਧੀ ਨੂੰ ਕਹੋ ਮੱਕੀ ਦੀ ਰੋਟੀ, ਉਹ ਕੋਲ ਪਤਾ ਨਹੀਂ ਕੀ ਚੀਜ਼ ਹੈ, ਉਹਨੂੰ ਪਤਾ ਨਹੀਂ ਸਰੋਂ ਦਾ ਸਾਗ ਕੀ ਹੈ। ਮੈਂ ਕਿਹਾ ਸੋਨੀਆ ਗਾਂਧੀ ਨੂੰ ਆਪਾਂ ਕਿਸੇ ਖੇਤ 'ਚ ਲੈ ਜਾਈਏ, ਕਿਸੇ ਆਪਣੀ ਜ਼ਮੀਨ ਤੇ ਖੇਤ ਤੇ ਲੈ ਜਾਈਏ, ਜੇ ਸੋਨੀਆ ਗਾਂਧੀ ਕਪਾਹ ਤੇ ਨਰਮੇ ਦਾ ਫਰਕ ਦੱਸ ਦੇ, ਸੋਨੀਆ ਗਾਂਧੀ ਦੱਸਦੇ ਕਿ ਝੋਨਾ ਬੀਜਿਆ ਕਿ ਕਣਕ ਬੀਜੀ ਹੈ, ਮੈਂ ਸਿਆਸਤ ਛੱਡ ਦੂੰਗਾ। ਤੇ ਉਹ ਜਿਹਾ ਹੀ ਰਾਹੁਲ ਗਾਂਧੀ ਹੈ, ਉਹ ਵਿਚਾਰੇ ਨੂੰ ਤਾਂ ਪਤਾ ਹੀ ਨਹੀਂ ਕੁਛ, ਉਹ ਤਾਂ ਜਮਾਂ ਹੀ। ਮੈਂ ਕਿਹਾ ਰਾਹੁਲ ਗਾਂਧੀ ਨੂੰ ਜਿੱਥੇ ਮਰਜ਼ੀ, ਸਾਡੇ Punjab 'ਚ ਮੈਂ ਤੁਹਾਨੂੰ ਸਹੀ ਦੱਸਾਂ, ਜਿੱਥੇ ਜਿੱਥੇ ਰਾਹੁਲ ਗਾਂਧੀ ਹਲਕੇ 'ਚ ਬੋਲ ਕੇ ਆਇਆ, ਉਹ ਹਲਕੇ 'ਚ ਕਾਂਗਰਸ ਨਹੀਂ ਜਿੱਤੀ। ਮੈਂ ਤਾਂ ਬੇਨਤੀ ਕਰਦਾ ਸਰਸਾ ਜੀ, ਕਿਵੇਂ ਨਾ ਕਿਵੇਂ ਰਾਹੁਲ ਗਾਂਧੀ ਨੂੰ ਇੱਥੇ ਲਿਆਓ, ਜ਼ਮਾਨਤ ਜ਼ਬਤ ਕਰਾ ਦੂੰਗਾ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.